ਸਤਿ ਸ਼੍ਰੀ ਅਕਾਲ। ਅੱਜ ਆਪਾਂ ਓਸ਼ੋ ਦੀਆਂ ਲਿਖਤਾਂ ਤੇ ਥੋੜ੍ਹੀ ਗੱਲ ਕਰਾਂਗੇ, ਖਾਸ ਤੌਰ ਤੇ ਉਹਨਾਂ ਦੀ ਕਿਤਾਬ ਮੈਂ ਮੌਤ ਸਿਖਾਉਂਦਾ ਹਾਂ। ਇਹਨਾਂ ਵਿੱਚ ਨਾ ਮੌਤ ਬਾਰੇ ਬੜਾ ਹੀ ਵੱਖਰਾ ਨਜ਼ਰੀਆ ਮਿਲਦਾ ਹੈ।
ਹਾਂਜੀ, ਬਿਲਕੁਲ। ਓਸ਼ੋ ਦਾ ਅੰਦਾਜ਼ ਹੀ ਵੱਖਰਾ ਹੈ ਮੌਤ ਨੂੰ ਦੇਖਣ ਦਾ।
ਹਾਂ, ਤੇ ਆਪਣਾ ਮਕਸਦ ਇਹੀ ਹੈ ਕਿ ਆਪਾਂ ਸਮਝੀਏ ਓਸ਼ੋ ਦੇ ਇਸ ਨਜ਼ਰੀਏ ਨੂੰ। ਮਤਲਬ ਉਹਨਾਂ ਮੁਤਾਬਿਕ ਮੌਤ ਹੈ ਕੀ, ਤੇ ਜੇ ਆਪਾਂ ਇਸ ਨੂੰ ਸਵੀਕਾਰ ਕਰ ਲਈਏ ਤਾਂ ਸਾਡੀ ਜ਼ਿੰਦਗੀ ਕਿਵੇਂ ਬਦਲ ਸਕਦੀ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ। ਓਸ਼ੋ ਦਾ ਇੱਕ, ਕੀ ਕਹਿੰਦੇ ਨੇ, ਬੁਨਿਆਦੀ ਦਾਅਵਾ ਹੈ ਕਿ ਜਿਹੜੇ ਲੋਕ ਮੌਤ ਤੋਂ ਡਰਦੇ ਨੇ, ਉਹ ਅਸਲ ਵਿੱਚ ਜੀਵਨ ਜਿਉਣ ਤੋਂ ਡਰਦੇ ਨੇ।
ਬਿਲਕੁਲ, ਇਹੀ ਤਾਂ ਸਭ ਤੋਂ ਗੌਰ ਕਰਨ ਵਾਲੀ ਗੱਲ ਹੈ।
ਓਸ਼ੋ ਕਹਿੰਦੇ ਨੇ ਕਿ ਜਿਹੜਾ ਬੰਦਾ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਨਹੀਂ ਜੀ ਰਿਹਾ, ਹਰ ਪਲ 'ਚ, ਹਰ ਰੰਗ 'ਚ, ਉਹਦੇ ਲਈ ਮੌਤ ਇੱਕ ਦੁਸ਼ਮਣ ਵਰਗੀ ਹੈ, ਡਰਾਉਣੀ। ਪਰ ਇਹ ਡਰ, ਦੇਖੋ, ਮੌਤ ਦਾ ਨਹੀਂ ਹੈ।
ਅੱਛਾ, ਫਿਰ ਕਾਹਦਾ ਡਰ ਹੈ? ਇਹ ਡਰ ਹੈ ਅਧੂਰੇ ਰਹਿ ਗਏ ਜੀਵਨ ਦਾ। ਉਹ ਪਛਤਾਵਾ ਕਿ ਕੁਝ ਰਹਿ ਗਿਆ, ਯਾਨੀ ਜੀਵਨ ਨੂੰ ਪੂਰੀ ਤਰ੍ਹਾਂ ਨਾ ਜੀ ਸਕਣ ਦੀ ਭਾਵਨਾ, ਉਹੀ ਮੌਤ ਦੇ ਡਰ ਦੇ ਰੂਪ 'ਚ ਸਾਹਮਣੇ ਆਉਂਦੀ ਹੈ।
ਇਹ ਤਾਂ ਕਾਫੀ, ਮਤਲਬ, ਹੈਰਾਨ ਕਰਨ ਵਾਲੀ ਗੱਲ ਹੈ। ਤਾਂ ਫਿਰ ਇਹ ਅਣਜੀਵਿਆ ਜੀਵਨ ਕਿਸ ਤਰ੍ਹਾਂ ਦਾ ਹੁੰਦਾ ਹੈ? ਮਤਲਬ ਕਿ ਇਹ ਵੱਡੇ ਵੱਡੇ ਸੁਪਨੇ ਪੂਰੇ ਨਾ ਹੋਣ ਬਾਰੇ ਹੈ ਜਾਂ ਰੋਜ਼ ਦੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਅਣਗੌਲਿਆ ਕਰਨ ਬਾਰੇ?
ਓਸ਼ੋ ਦੋਵਾਂ ਦੀ ਗੱਲ ਕਰਦੇ ਨੇ। ਇੱਕ ਤਾਂ ਹੈ ਕਿ ਅਸੀਂ ਭਵਿੱਖ ਦੀਆਂ ਚਿੰਤਾਵਾਂ 'ਚ ਪਏ ਰਹਿੰਦੇ ਹਾਂ ਜਾਂ ਫਿਰ ਪਿਛਲੀਆਂ ਗੱਲਾਂ ਦਾ ਬੋਝ ਚੁੱਕੀ ਫਿਰਦੇ ਹਾਂ।
ਤੇ ਵਰਤਮਾਨ ਹੱਥੋਂ ਨਿਕਲ ਜਾਂਦਾ ਹੈ।
ਹਾਂਜੀ, ਉਹੀ। ਜਾਂ ਫਿਰ ਸਮਾਜ ਕੀ ਕਹੇਗਾ, ਇਸ ਡਰ ਤੋਂ ਜਾਂ ਆਪਣੇ ਆਲਸ ਕਰਕੇ ਆਪਣੀ ਅਸਲੀ ਖੁਸ਼ੀ, ਆਪਣੀ ਅਸਲੀ ਕਾਬਲੀਅਤ ਨੂੰ ਜੀ ਨਹੀਂ ਪਾਉਂਦੇ। ਜਦੋਂ ਜ਼ਿੰਦਗੀ ਬਸ ਐਵੇਂ ਹੀ ਲੰਘਦੀ ਜਾਂਦੀ ਹੈ ਬਿਨਾਂ ਕਿਸੇ ਜਾਗਰੂਕਤਾ ਦੇ, ਇੱਕ ਆਦਤ ਵਾਂਗ, ਫਿਰ ਮੌਤ ਦਾ ਖਿਆਲ ਡਰਾਉਂਦਾ ਹੈ, ਕਿਉਂਕਿ ਸਾਨੂੰ ਪਤਾ ਹੁੰਦਾ ਹੈ ਕਿ ਅਸੀਂ ਕੁਝ ਗੁਆ ਰਹੇ ਹਾਂ, ਉਹ ਜ਼ਿੰਦਗੀ ਜੋ ਅਸੀਂ ਜੀ ਸਕਦੇ ਸੀ।
ਸਮਝ ਗਈ। ਤਾਂ ਇਸ ਦਾ ਮਤਲਬ ਓਸ਼ੋ ਮੌਤ ਨੂੰ ਇੱਕ ਅੰਤ, ਇੱਕ ਖਾਤਮੇ ਵਜੋਂ ਨਹੀਂ ਦੇਖਦੇ। ਉਹ ਇਸ ਨੂੰ ਕਿਵੇਂ ਪੇਸ਼ ਕਰਦੇ ਨੇ ਫਿਰ?
ਨਹੀਂ, ਅੰਤ ਬਿਲਕੁਲ ਨਹੀਂ। ਓਸ਼ੋ ਲਈ ਮੌਤ ਕੋਈ ਐਂਡ ਪੁਆਇੰਟ ਨਹੀਂ ਹੈ। ਇਹ ਤਾਂ ਇੱਕ ਕੁਦਰਤੀ ਪ੍ਰਕਿਰਿਆ ਹੈ, ਇੱਕ ਬਦਲਾਅ।
ਜਿਵੇਂ?
ਜਿਵੇਂ ਪੱਤਰ ਝੜਦੇ ਨੇ, ਪਤਝੜ ਆਉਂਦੀ ਹੈ ਜਾਂ ਰਾਤ ਪੈਂਦੀ ਹੈ। ਇਹ ਜੀਵਨ ਦਾ ਵਿਰੋਧੀ ਨਹੀਂ ਹੈ, ਸਗੋਂ ਉਸ ਦਾ ਹਿੱਸਾ ਹੈ, ਸਿਖਰ ਹੈ, ਉਸ ਦੀ ਪੂਰਨਤਾ ਹੈ। ਤੇ ਸਭ ਤੋਂ ਅਹਿਮ ਗੱਲ, ਉਹ ਕਹਿੰਦੇ ਨੇ, ਜਿਸ ਤਰ੍ਹਾਂ ਦੀ ਜ਼ਿੰਦਗੀ ਤੁਸੀਂ ਜਿਉਂਦੇ ਹੋ, ਮੌਤ ਦਾ ਅਨੁਭਵ ਵੀ ਉਸੇ ਤਰ੍ਹਾਂ ਦਾ ਹੋਵੇਗਾ।
ਜਿਸ ਤਰ੍ਹਾਂ ਦੀ ਜ਼ਿੰਦਗੀ ਜੀਵੀ ਜਾਂਦੀ ਹੈ, ਇਸ ਦਾ ਕੀ ਮਤਲਬ ਹੋਇਆ? ਕੀ ਉਹ ਕਿਸੇ ਖਾਸ ਤਰ੍ਹਾਂ ਦੀ ਮੌਤ, ਜਿਵੇਂ ਚੇਤਨ ਮੌਤ ਦੀ ਗੱਲ ਕਰ ਰਹੇ ਨੇ?
ਹਾਂ, ਬਿਲਕੁਲ। ਓਸ਼ੋ ਦਾ ਜ਼ੋਰ ਇਸੀ ਗੱਲ ਤੇ ਹੈ। ਜੇ ਕੋਈ ਵਿਅਕਤੀ ਜਾਗਰੂਕਤਾ ਨਾਲ, ਪਿਆਰ ਨਾਲ, ਖੁਸ਼ੀ ਨਾਲ ਜ਼ਿੰਦਗੀ ਜੀ ਰਿਹਾ ਹੈ, ਹਰ ਪਲ ਨੂੰ ਮਾਣ ਰਿਹਾ ਹੈ, ਤਾਂ ਉਸ ਦੀ ਮੌਤ ਵੀ, ਉਹ ਵੀ ਇੱਕ ਸ਼ਾਂਤਮਈ, ਇੱਕ ਚੇਤਨ ਘਟਨਾ ਹੋਵੇਗੀ।
ਚੇਤਨ ਮੌਤ।
ਹਾਂਜੀ, ਚੇਤਨ ਮੌਤ ਦਾ ਮਤਲਬ ਹੈ ਮੌਤ ਦਾ ਸਵਾਗਤ ਕਰਨਾ, ਡਰ ਜਾਂ ਬੇਹੋਸ਼ੀ 'ਚ ਨਹੀਂ, ਸਗੋਂ ਪੂਰੀ ਜਾਗਰੂਕਤਾ ਨਾਲ, ਸਵੀਕ੍ਰਿਤੀ ਨਾਲ, ਇਸ ਨੂੰ ਇੱਕ ਚੰਗੇ ਸੁਚੇਤ ਜੀਵਨ ਦਾ ਕੁਦਰਤੀ ਨਤੀਜਾ ਸਮਝਣਾ।
ਤੇ ਜੇ ਜ਼ਿੰਦਗੀ ਉਲਟ ਹੋਵੇ, ਡਰ, ਚਿੰਤਾ 'ਚ ਗੁਜ਼ਰੀ ਹੋਵੇ?
ਤਾਂ ਫਿਰ ਓਸ਼ੋ ਕਹਿੰਦੇ ਨੇ ਇੱਥੇ ਮੌਤ ਵੀ ਇੱਕ ਡਰਾਵਨਾ, ਇੱਕ ਦੁਖਦਾਈ ਅਨੁਭਵ ਬਣ ਜਾਂਦੀ ਹੈ। ਭੱਜ ਦੌੜ ਵਾਲੀ ਜ਼ਿੰਦਗੀ ਦਾ ਅੰਤ ਵੀ ਭੱਜ ਦੌੜ ਵਾਲਾ।
ਤਾਂ ਫਿਰ ਇਹ ਸਿਰਫ ਕੋਈ ਮਤਲਬ ਫਲਸਫੀ ਦੀ ਗੱਲ ਨਹੀਂ ਰਹਿ ਗਈ, ਇਹ ਤਾਂ ਸਿੱਧਾ ਸਾਡੀ ਰੋਜ਼ ਦੀ ਜ਼ਿੰਦਗੀ, ਸਾਡੀ ਲਾਈਫ ਦੀ ਕੁਆਲਿਟੀ ਨਾਲ ਜੁੜ ਗਿਆ ਕਿ ਅਸੀਂ ਮੌਤ ਨੂੰ ਕਿਵੇਂ ਐਕਸਪੀਰੀਅੰਸ ਕਰਾਂਗੇ। ਸ਼ਾਇਦ ਇਸੇ ਲਈ ਉਹ ਕਹਿੰਦੇ ਨੇ, ਮੈਂ ਮੌਤ ਸਿਖਾਉਂਦਾ ਹਾਂ।
ਬਿਲਕੁਲ। ਇਹ ਲਾਈਨ ਸੁਣਨ 'ਚ ਬੜੀ ਅਜੀਬ ਲੱਗਦੀ ਹੈ, ਭੜਕਾਊ ਵੀ ਲੱਗ ਸਕਦੀ ਹੈ, ਪਰ ਇਸ ਦਾ ਮਤਲਬ ਬਹੁਤ ਗਹਿਰਾ ਹੈ।
ਕੀ ਮਤਲਬ ਹੈ ਇਸ ਦਾ?
ਓਸ਼ੋ ਦਾ ਮੰਨਣਾ ਹੈ ਕਿ ਜਦੋਂ ਤੱਕ ਅਸੀਂ ਮੌਤ ਦੀ ਸੱਚਾਈ ਤੋਂ ਭੱਜਦੇ ਹਾਂ ਨਾ, ਅਸੀਂ ਅਸਲ 'ਚ ਜ਼ਿੰਦਗੀ ਤੋਂ ਵੀ ਭੱਜ ਰਹੇ ਹੁੰਦੇ ਹਾਂ।
ਅੱਛਾ।
ਹਾਂਜੀ। ਜਦੋਂ ਅਸੀਂ ਮੌਤ ਦੀ ਹਕੀਕਤ ਨੂੰ ਸਮਝ ਲੈਂਦੇ ਹਾਂ, ਸਵੀਕਾਰ ਕਰ ਲੈਂਦੇ ਹਾਂ, ਤਾਂ ਅਸੀਂ ਡਰ ਤੋਂ ਮੁਕਤ ਹੋ ਜਾਂਦੇ ਹਾਂ ਤੇ ਫਿਰ ਸਾਨੂੰ ਹਿੰਮਤ ਮਿਲਦੀ ਹੈ ਵਰਤਮਾਨ ਪਲ ਵਿੱਚ ਪੂਰੀ ਤਰ੍ਹਾਂ ਜੀਣ ਦੀ। ਇਸੇ ਲਈ ਉਹ ਮੌਤ ਸਿਖਾਉਂਦੇ ਨੇ ਤਾਂ ਕਿ ਲੋਕ ਅਸਲ ਵਿੱਚ ਜੀਣਾ ਸਿੱਖ ਸਕਣ।
ਪਰ ਇਹ ਤਾਂ ਸਮਾਜ ਦੀ ਜੋ ਆਮ ਸੋਚ ਹੈ, ਉਸ ਤੋਂ ਬਿਲਕੁਲ ਉਲਟ ਹੈ। ਸਾਡੇ ਸਮਾਜ ਵਿੱਚ ਤਾਂ ਮੌਤ ਬਾਰੇ ਗੱਲ ਕਰਨਾ ਵੀ ਚੰਗਾ ਨਹੀਂ ਸਮਝਿਆ ਜਾਂਦਾ। ਉਸ ਨੂੰ ਇੱਕ ਮਾੜੀ, ਇੱਕ ਦੁਖਦਾਈ ਘਟਨਾ ਮੰਨਿਆ ਜਾਂਦਾ ਹੈ। ਓਸ਼ੋ ਇਸ ਨੂੰ ਗਲੇ ਲਗਾਉਣ ਦੀ ਗੱਲ ਕਿਉਂ ਕਰ ਰਹੇ ਨੇ? ਇਸ ਨਾਲ ਜ਼ਿੰਦਗੀ ਕਿਵੇਂ ਬਿਹਤਰ ਹੁੰਦੀ ਹੈ ਭਲਾ?
ਦੇਖੋ, ਇਸ ਲਈ ਕਿਉਂਕਿ ਜਦੋਂ ਅਸੀਂ ਮੌਤ ਨੂੰ ਸਵੀਕਾਰ ਕਰਦੇ ਹਾਂ ਤਾਂ ਜ਼ਿੰਦਗੀ ਨੂੰ ਇੱਕ ਨਵੀਂ ਗਹਿਰਾਈ ਮਿਲਦੀ ਹੈ, ਇੱਕ ਨਵਾਂ ਅਰਥ ਮਿਲਦਾ ਹੈ।
ਉਹ ਕਿਵੇਂ?
ਜਦੋਂ ਸਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਸਮਾਂ ਸੀਮਿਤ ਹੈ, ਸਾਡੇ ਕੋਲ ਹਮੇਸ਼ਾ ਲਈ ਵਕਤ ਨਹੀਂ ਹੈ, ਤਾਂ ਅਸੀਂ ਫਜ਼ੂਲ ਦੀਆਂ ਚਿੰਤਾਵਾਂ, ਛੋਟੇ-ਮੋਟੇ ਝਗੜਿਆਂ, ਡਰਾਂ ਤੋਂ ਉੱਪਰ ਉੱਠ ਜਾਂਦੇ ਹਾਂ।
ਹਾਂ, ਇਹ ਤਾਂ ਹੈ।
ਫਿਰ ਅਸੀਂ ਉਹਨਾਂ ਚੀਜ਼ਾਂ ਨੂੰ ਪਹਿਲ ਦਿੰਦੇ ਹਾਂ ਜੋ ਸੱਚਮੁੱਚ ਜ਼ਰੂਰੀ ਨੇ, ਜਿਵੇਂ ਪਿਆਰ, ਰਿਸ਼ਤੇ, ਕੁਝ ਨਵਾਂ ਸਿਰਜਣਾ, ਆਪਣੇ ਅੰਦਰ ਦੀ ਖੋਜ। ਮੌਤ ਦਾ ਡਰ ਸਾਨੂੰ ਬੰਨ੍ਹ ਕੇ ਰੱਖਦਾ ਹੈ, ਜਕੜ ਕੇ ਰੱਖਦਾ ਹੈ, ਪਰ ਉਸ ਦੀ ਸਵੀਕ੍ਰਿਤੀ ਸਾਨੂੰ ਆਜ਼ਾਦ ਕਰਦੀ ਹੈ।
ਤਾਂ ਜੇ ਆਪਾਂ ਸਾਰ ਕੱਢੀਏ ਓਸ਼ੋ ਦੇ ਇਹਨਾਂ ਵਿਚਾਰਾਂ ਦਾ, ਤਾਂ ਮੁੱਖ ਗੱਲ ਇਹੀ ਨਿਕਲਦੀ ਹੈ ਕਿ ਮੌਤ ਨੂੰ ਦੁਸ਼ਮਣ ਨਾ ਸਮਝੋ, ਇਸ ਨੂੰ ਡਰਨ ਵਾਲੀ ਚੀਜ਼ ਨਾ ਬਣਾਓ।
ਹਾਂਜੀ।
ਸਗੋਂ ਇਸ ਨੂੰ ਜੀਵਨ ਦਾ ਇੱਕ ਅਟੁੱਟ, ਇੱਕ ਕੁਦਰਤੀ ਹਿੱਸਾ ਸਮਝੋ। ਤੇ ਜੇ ਇਹ ਨਜ਼ਰੀਆ ਅਪਣਾ ਲਈਏ ਤਾਂ ਜ਼ਿੰਦਗੀ ਸ਼ਾਇਦ ਵਧੇਰੇ ਦਲੇਰਾਨਾ, ਵਧੇਰੇ ਅਸਲੀ ਤੇ ਵਧੇਰੇ ਭਰਪੂਰ ਹੋ ਸਕਦੀ ਹੈ।
ਬਿਲਕੁਲ ਸਹੀ ਕਿਹਾ। ਸਾਰ ਇਹੀ ਹੈ, ਮੌਤ ਦੇ ਡਰ ਤੋਂ ਮੁਕਤੀ ਮਿਲਣਾ ਹੀ ਅਸਲ ਜੀਵਨ ਦੀ ਸ਼ੁਰੂਆਤ ਹੈ। ਓਸ਼ੋ ਦੇ ਹਿਸਾਬ ਨਾਲ ਜਦੋਂ ਅਸੀਂ ਮੌਤ ਨੂੰ ਸਵੀਕਾਰ ਕਰਦੇ ਹਾਂ ਤਾਂ ਅਸੀਂ ਜੀਵਨ ਨੂੰ ਪੂਰੀ ਤਰ੍ਹਾਂ ਖਿੜਨ ਦਾ ਮੌਕਾ ਦਿੰਦੇ ਹਾਂ। ਇਹ ਸਾਨੂੰ ਹਰ ਪਲ ਦੀ ਕਦਰ ਕਰਨੀ ਸਿਖਾਉਂਦਾ ਹੈ ਤੇ ਬਿਨਾਂ ਕਿਸੇ ਪਛਤਾਵੇ ਦੇ ਜੀਣ ਲਈ ਪ੍ਰੇਰਿਤ ਕਰਦਾ ਹੈ।
ਇਹ ਸਭ ਸੁਣ ਕੇ ਇੱਕ ਸਵਾਲ ਮਨ ਵਿੱਚ ਆਉਂਦਾ ਹੈ।
ਹਾਂਜੀ, ਪੁੱਛੋ।
ਨਹੀਂ, ਸਵਾਲ ਨਹੀਂ, ਸਗੋਂ ਇੱਕ ਸੋਚਣ ਵਾਲੀ ਗੱਲ ਹੈ। ਜਿਵੇਂ ਤੁਸੀਂ ਕਿਹਾ ਸੀ ਸਮਾਜ ਦੀ ਗੱਲ।
ਹਾਂਜੀ ਹਾਂਜੀ।
ਤਾਂ ਸੋਚੋ ਕਿ ਜੇਕਰ ਅਸੀਂ, ਮਤਲਬ ਪੂਰਾ ਸਮਾਜ ਹੀ, ਮੌਤ ਨੂੰ ਡਰ ਨਾਲ ਜਾਂ ਉਦਾਸੀ ਨਾਲ ਦੇਖਣ ਦੀ ਬਜਾਏ ਇਸ ਜਾਗਰੂਕਤਾ, ਇਸ ਸਵੀਕ੍ਰਿਤੀ ਨਾਲ ਦੇਖਣਾ ਸ਼ੁਰੂ ਕਰ ਦਈਏ ਜਿਸ ਦੀ ਗੱਲ ਓਸ਼ੋ ਕਰਦੇ ਨੇ, ਇਹ ਬਹੁਤ ਵੱਡੀ ਗੱਲ ਹੋਵੇਗੀ।
ਹਾਂ, ਤਾਂ ਫਿਰ ਸਾਡੀਆਂ ਰੋਜ਼ ਦੀਆਂ ਤਰਜੀਹਾਂ, ਸਾਡਾ ਕੰਮ ਕਰਨ ਦਾ ਤਰੀਕਾ, ਸਾਡੇ ਰਿਸ਼ਤੇ, ਸਾਡੀਆਂ ਇੱਛਾਵਾਂ, ਇਹ ਸਭ ਕੁਝ ਕਿੰਨਾ ਬਦਲ ਸਕਦਾ ਹੈ, ਮਤਲਬ ਬੁਨਿਆਦੀ ਤੌਰ ਤੇ, ਹੈ ਨਾ? ਬਿਲਕੁਲ।
ਇਹ ਸੋਚਣ ਵਾਲੀ ਗੱਲ ਹੈ ਕਿ ਇਸ ਬਦਲਾਵ ਦਾ ਅਸਰ ਕਿੰਨਾ ਡੂੰਘਾ ਹੋ ਸਕਦਾ ਹੈ। ਸਾਡੀ ਪੂਰੀ ਸੋਚ, ਸਾਡਾ ਪੂਰਾ ਜੀਵਨ ਢੰਗ ਬਦਲ ਸਕਦਾ ਹੈ।